ਦਰਬਾਰ ਸਰਬ ਕਲਾ ਸਮਰਾਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਜੀ, ਨਵਾਜੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹਾਂ ਜੋ ਮਹਾਨ ਪਰਉਪਕਾਰੀ, ਮਹਾਨ ਤਪਸਵੀ, ਤਿਆਗੀ, ਬੈਰਾਗੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਤੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਤਪ ਸਥਾਨ ਤੇ ਸਤਿਗੁਰਾਂ ਦੇ ਪਵਿੱਤਰ ਦਰਬਾਰ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਹੁਣੇ ਹੁਣੇ ਹੀ ਪਿਆਰੇ ਬਾਬਾ ਜੀ ਦੇ ਹਰ ਐਤਵਾਰ ਦੀ ਤਰ੍ਹਾਂ ਟੇਪ ਰਿਕਾਰਡ ਦੁਆਰਾ ਬਚਨ ਸਰਵਣ ਕੀਤੇ ਹਨ। ਵੱਡਿਆਂ ਭਾਗਾਂ ਵਾਲੇ ਹੋ। ਸੋ ਦਾਸ ਪਹਿਲਾਂ ਹੀ ਇੱਥੇ ਦੱਸ ਜਾਵੇ ਕਿ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦੀ ਸਾਲਾਨਾ barsi 24 ਤੋਂ 28 ਅਗਸਤ ਨੂੰ ਆ ਰਹੀ ਹੈ ਅਤੇ ਕੱਲ੍ਹ ਤੋਂ 5 ਤਰੀਕ ਤੋਂ ਕਾਰ ਸੇਵਾ ਸਰੋਵਰ ਦੀ ਸ਼ੁਰੂ ਹੈ। ਸੰਤ ਬਾਬਾ ਘਾਲਾ ਸਿੰਘ ਜੀ ਵੱਲੋਂ ਸਾਰੇ ਮਹਾਂਪੁਰਖਾਂ ਨੂੰ, ਵਿਹੰਗਮਾਂ ਨੂੰ, ਪਿੰਡਾਂ ਸ਼ਹਿਰਾਂ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਰੋਵਰ ਦੀ ਕਾਰ ਸੇਵਾ ਦੇ ਵਿੱਚ ਕਾਰ ਸੇਵਾ ਕਰਕੇ ਆਪਣਾ ਹਾਜ਼ਰੀਆਂ ਭਰਨ ਸਾਰੀਆਂ ਸੰਗਤਾਂ। ਸੋ ਇਹ ਮਹਾਂਪੁਰਖਾਂ ਬਾਬਾ ਘਾਲਾ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕੱਲ੍ਹ ਤੋਂ ਸੇਵਾ ਸ਼ੁਰੂ ਹੋ ਰਹੀ ਹੈ ਸਰੋਵਰ ਦੀ। ਸੋ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੇ ਇਹਨਾਂ ਬਚਨਾਂ ਦੇ ਨਾਲ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਸੰਗਤਾਂ ਨੂੰ, ਬੇਅੰਤ ਸੰਗਤਾਂ ਨੂੰ ਗੁਰਮਤਿ ਵਾਲੇ ਪਾਸੇ ਲਾਇਆ। ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਬਾਬਾ ਜੀ ਸਾਰਿਆਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੰਦੇ ਸਨ, ਤਾਂ ਹੀ ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ। ਇੱਥੋਂ ਤੱਕ ਜਦੋਂ ਬਾਬਾ ਜੀ ਦਾ ਇਹ ਸਾਂਝਾ ਉਪਦੇਸ਼ ਰਾਸ਼ਟਰਪਤੀ ਰਾਜਿੰਦਰ ਪ੍ਰਸਾਦ ਨੇ ਸੁਣਿਆ, ਉਹ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਬੇਨਤੀ ਕਰਕੇ ਲੈ ਕੇ ਗਿਆ। ਪਹਿਲਾਂ ਬੇਨਤੀ ਕੀਤੀ, ਆਪਣੇ ਮੁਲਾਜ਼ਮਾਂ ਨੂੰ ਭੇਜਿਆ, ਬਾਬਾ ਜੀ ਨੇ ਜਵਾਬ ਦੇ ਦਿੱਤਾ ਕਿ ਇਹਨਾਂ ਅਫਸਰਾਂ ਕੋਲੇ ਉਹ ਜਾਵੇ ਜਿਨ੍ਹਾਂ ਨੂੰ ਕੋਈ ਜ਼ਰੂਰਤ ਹੈ, ਕੋਈ ਲੋੜ ਹੈ ਜਾਂ ਕੋਈ ਅਪਰਾਧੀ ਹੈ, ਉਹ ਜਾਵੇ। ਸਾਨੂੰ ਕੀ ਲੋੜ ਹੈ? ਅਸੀਂ ਤਾਂ ਇੱਥੇ ਸੰਗਤਾਂ ਦਾ ਦਰਬਾਰ ਇੱਥੇ ਸਜਿਆ ਹੋਇਆ, ਸਤਿਗੁਰੂ ਪ੍ਰਕਾਸ਼ ਹੈ, ਜਿਹਨੇ ਹਾਜ਼ਰੀ ਭਰਨੀ ਇੱਥੇ ਹੀ ਭਰ ਲਵੇ। ਫਿਰ ਬੇਨਤੀ ਕੀਤੀ ਵੀ ਬਾਬਾ ਜੀ ਨੂੰ ਬੇਨਤੀ ਕਰੋ ਵੀ ਮੈਨੂੰ ਕੁਛ ਸਰਕਾਰੀ ਡਿਊਟੀਆਂ ਕਰਕੇ ਜ਼ਿਆਦਾ ਇੰਤਜ਼ਾਮ ਕਰਨਾ ਪਵੇਗਾ, ਕਿਰਪਾ ਕਰਕੇ ਨਿਮਰਤਾ ਸਹਿਤ ਬੇਨਤੀ ਹੈ, ਜ਼ਰੂਰ ਦਰਸ਼ਨ ਦੇਵੋ। ਫਿਰ ਬਾਬਾ ਜੀ ਨੇ ਰਾਸ਼ਟਰਪਤੀ ਭਵਨ ਦੇ ਵਿੱਚ ਜਾ ਕੇ ਐਸੇ ਬਚਨ ਕੀਤੇ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ। ਸੋ ਬੜੇ ਖੁਸ਼ ਹੋਏ। ਇਸ ਤਰ੍ਹਾਂ ਬਾਬਾ ਜੀ ਨੇ ਫਿਰ ਹੋਰ ਵੀ ਉਹਨਾਂ ਨੂੰ ਗੁਰਮਤਿ ਦਾ ਰਸਤਾ ਦੱਸਿਆ ਕਿ ਇਹ ਡਿਊਟੀਆਂ ਵੱਡੀਆਂ ਪੁੰਨਾਂ ਦੇ ਨਾਲ ਮਿਲਦੀਆਂ ਹਨ, ਹੋਰ ਪੁੰਨ ਕਮਾਵਾਂਗੇ, ਪਰਮਾਤਮਾ ਦਾ ਸ਼ੁਕਰਾਨਾ ਕਰਾਂਗੇ ਤਾਂ ਹੋਰ ਕਿਰਪਾ ਹੁੰਦੀ ਹੈ। ਸੋ ਇਸ ਤਰ੍ਹਾਂ ਬਾਬਾ ਜੀ ਦੇ ਦੀਵਾਨ ਰੁੜਕੇ ਪਿੰਡੇ ਲੱਗ ਰਹੇ, ਰੁੜਕੀ ਜਿੱਥੇ ਫੌਜੀਆਂ ਦੀ ਛਾਉਣੀ ਹੈ, ਰੁੜਕੀ ਰੋਡ ਤੇ ਬਾਜ਼ਾਰ ਦੇ ਵਿੱਚ ਗੁਰਦੁਆਰਾ ਹੈ, ਉੱਥੇ ਦੀਵਾਨ ਲੱਗ ਰਹੇ ਹੈ। ਜਿਹੜੇ ਰੁੜਕੀ ਦੇ ਫੌਜੀ ਹੈ ਉਹ ਵੀ ਆ ਕੇ ਉੱਥੇ ਦੀਵਾਨ ਵਿੱਚ ਸੁਣਦੇ ਹੈ। ਉਹਨਾਂ ਨੇ ਜਾ ਕੇ ਬੇਨਤੀ ਕੀਤੀ ਕਰਨਲ ਪੁਰੀ ਨੂੰ, ਜਗਨਨਾਥ ਪੁਰੀ ਨਾਂ ਸੀ, ਕਿ ਕਰਨਲ ਸਾਹਿਬ ਬੇਨਤੀ ਹੈ ਵੀ ਬਾਬਾ ਜੀ ਦੇ ਦਰਬਾਰ ਆਪਾਂ ਜਿਹੜੇ ਦੀਵਾਨ ਹੈ ਉਹ ਰੁੜਕੀ ਦੇ ਇੱਥੇ ਫੌਜੀਆਂ ਦੇ ਗੁਰਦੁਆਰੇ ਦੇ ਵਿੱਚ ਵੀ ਆਪਾਂ ਦੀਵਾਨ ਲਵਾਈਏ।
ਤੇ ਫੌਜੀ ਕਹਿਣ ਲੱਗਾ, ਪੁਰੀ ਸਾਹਿਬ ਕਹਿਣ ਲੱਗੇ, ਕਹਿੰਦੇ ਅੱਗੇ ਮਾਸਟਰ ਤਾਰਾ ਸਿੰਘ ਨੇ ਮੋਰਚਾ ਲਾਇਆ ਹੋਇਆ ਹੈ, ਇਹ ਵੀ ਸੰਤ ਆ ਕੇ ਇੱਥੇ ਭੜਕਾਊ ਪ੍ਰਚਾਰ ਕਰਨਗੇ ਤਾਂ ਇੱਥੇ ਬੇਰਸੀ ਹੋਵੇਗੀ, ਮਾਹੌਲ ਖਰਾਬ ਹੋਵੇਗਾ, ਇਸ ਕਰਕੇ ਨਹੀਂ ਦੀਵਾਨ ਨਹੀਂ ਲਾਉਣੇ ਤੇ ਨਾ ਹੀ ਤੁਸੀਂ ਸੁਣਨ ਜਾਣਾ, ਜਿਹੜਾ ਕੋਈ ਸੁਣਨ ਜਾਵੇਗਾ ਉਹਨੂੰ ਵੀ ਮੈਂ ਸਜ਼ਾ ਦੇਵਾਂਗਾ। ਪਰ ਜਿਹੜੇ ਪ੍ਰੇਮ ਵਾਲੇ ਸ਼ਰਧਾਲੂ ਸੀ, ਬਾਬਾ ਜੀ ਦੇ ਸੰਗੀ ਸੀ, ਉਹ ਆਸਾ ਪਾਸਾ ਕਰਕੇ ਚਲੇ ਜਾਇਆ ਕਰਨ। ਫਿਰ ਜਾ ਕੇ ਇੱਕ ਦੋ ਦਿਨਾਂ ਬਾਅਦ ਫੇਰ ਬੇਨਤੀ ਕੀਤੀ ਕਰਨਲ ਪੁਰੀ ਨੂੰ ਕਿ ਸਾਹਿਬ, ਜੇ ਬਾਬਾ ਜੀ ਦਾ ਐਸਾ ਪ੍ਰਚਾਰ ਹੋਇਆ ਤਾਂ ਤੁਸੀਂ ਆਪ ਸੁਣ ਕੇ ਦੇਖ ਸਕਦੇ ਹੋ, ਬੰਦ ਵੀ ਕਰੋ, ਫਿਰ ਨਾ ਦਿਓ ਟਾਈਮ, ਜ਼ਰੂਰ ਬਾਬਾ ਜੀ ਦੇ ਦੀਵਾਨ ਲਵਾਈਏ। ਪੁਰੀ ਕਹਿਣ ਲੱਗੇ ਚੰਗਾ, ਮੈਂ ਆਪ ਕੋਲੇ ਬੈਠ ਕੇ ਸੁਣੂੰਗਾ, ਜੇ ਬਾਬਾ ਜੀ ਦਾ ਇਹ ਪ੍ਰਚਾਰ ਸਹੀ ਹੋਇਆ ਤਾਂ ਫਿਰ ਆਪਾਂ ਦੀਵਾਨ ਲਵਾ ਲਾਂਗੇ। ਆਗਿਆ ਦੇ ਦਿੱਤੀ। ਬਾਬਾ ਜੀ ਨੂੰ ਬੇਨਤੀ ਕੀਤੀ ਆ ਕੇ ਫੌਜੀਆਂ ਨੇ ਰੁੜਕੀ ਫੌਜ ਦੇ ਵਿੱਚ ਮਿਲਟਰੀ 'ਚ ਜੋ ਗੁਰਦੁਆਰਾ ਸੀ ਉੱਥੇ ਦੀਵਾਨ ਲੱਗਿਆ, ਪੁਰੀ ਕੋਲੇ ਆ ਕੇ ਬੈਠ ਗਿਆ। ਧੰਨ ਧੰਨ ਬਾਬਾ ਈਸ਼ਰ ਸਿੰਘ ਦੇ ਐਸੇ ਬਚਨ ਜੋ ਹਿੰਦੂਆਂ ਨੂੰ, ਮੁਸਲਮਾਨਾਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਸਾਂਝਾ ਸੀ। ਜੋ ਬਾਬਾ ਜੀ ਬਚਨਾਂ ਤੋਂ ਬਾਅਦ ਇਹ ਉਪਦੇਸ਼ ਦਿੰਦੇ ਸਨ, ਜਿਹੜੇ ਗੁਰਮੁਖ ਸਿੱਖ ਹੈ ਉਹ ਮੂਲ ਮੰਤਰ ਦੀ ਮਾਲਾ, ਗੁਰਮੰਤਰ ਦੀ ਮਾਲਾ, ਵਾਹਿਗੁਰੂ ਦੀ ਜਾਂ ਹੋਰ ਪੰਜ ਬਾਣੀਆਂ ਦਾ ਪਾਠ ਜਿਹੜਾ ਉਹ ਕਰੇ, ਜਿਹੜਾ ਹਿੰਦੂ ਆ ਰਾਮ ਰਾਮ ਦੀ ਮਾਲਾ ਫੇਰੇ, ਮੁਸਲਮਾਨਾਂ ਕਲਮੇ ਦੀ ਮਾਲਾ ਫੇਰੇ। ਜੋ ਗੁਰਮਤਿ ਦਾ ਉਪਦੇਸ਼ ਸੀ ਬਾਬਾ ਜੀ ਨੇ ਦਿੱਤਾ, ਬੜਾ ਖੁਸ਼ ਹੋਇਆ। ਜਦੋਂ ਬਾਬਾ ਜੀ ਦੀਵਾਨ ਦੇ ਵਿੱਚੋਂ ਗੱਡੀ ਦੇ ਵਿੱਚ ਬੈਠਣ ਲੱਗੇ ਜਾ ਕੇ, ਪੁਰੀ ਨੇ ਬੇਨਤੀ ਕੀਤੀ ਕਿ ਬਾਬਾ ਜੀ ਕਿਰਪਾ ਕਰੋ ਵੀ ਮੇਰੇ ਤਿੰਨ ਲੜਕੀਆਂ ਨੇ, ਮੇਰੇ ਕੋਈ ਲੜਕਾ ਨਹੀਂ ਹੈ, ਕਿਰਪਾ ਕਰੋ ਜੇ ਲੜਕਾ ਹੋਵੇ ਤਾਂ ਮੇਰੇ ਬੁਢੇਪੇ ਵਿੱਚ ਸੇਵਾ ਕਰੇਗਾ। ਬਾਬਾ ਜੀ ਕਹਿਣ ਲੱਗੇ ਪੁਰੀ ਸਾਹਿਬ ਤੇਰੇ ਤੇ ਬੁਢੇਪਾ ਆਉਣਾ ਹੀ ਨਹੀਂ। ਕਹਿੰਦੇ ਬਾਬਾ ਜੀ ਬੁਢੇਪਾ ਤਾਂ ਆਉਣਾ ਹੀ ਹੁੰਦਾ ਹੈ, ਜੇ ਕਿਰਪਾ ਕਰੋ ਤਾਂ ਕੋਈ ਲੜਕੇ ਦੀ ਦਾਤ ਬਖਸ਼ ਦੇਵੋ ਤਾਂ ਮੈਨੂੰ ਬੁਢੇਪੇ ਸੰਭਾਲ ਲੈ। ਬਾਬਾ ਜੀ ਫੇਰ ਕਹਿੰਦੇ ਤੇਰੇ ਤੇ ਬੁਢੇਪਾ ਤਾਂ ਆਉਣਾ ਨਹੀਂ, ਪਰ ਤੂੰ ਕਿਸੇ ਉੱਚੀਆਂ ਪਹਾੜੀਆਂ ਤੇ ਨਾ ਜਾਵੇਂ। ਇੰਨਾ ਬਚਨ ਕਰਕੇ ਚਲੇ ਗਏ। ਬਾਅਦ ਵਿੱਚ ਇੱਕ ਤੇ ਐਸਾ ਹੋਇਆ, ਉੱਥੇ ਫੌਜੀਆਂ ਦੀ ਗਾਹਾਂ ਕੋਈ ਟ੍ਰੇਨਿੰਗ ਸੀਗੀ, ਇਹ ਪੁਰੀ ਕਹਿੰਦਾ ਮੈਂ ਵੀ ਉੱਥੇ ਜਾਣਾ, ਮੈਂ ਟ੍ਰੇਨਿੰਗ ਦੇਣੀ ਹੈ, ਮੈਨੂੰ ਹੋਰ ਵੱਡਾ ਰੈਂਕ ਮਿਲੂਗਾ। ਉਹਦੇ ਘਰ ਵਾਲੀ ਕਹਿੰਦੀ ਤੈਨੂੰ ਬਾਬਾ ਜੀ ਨੇ ਕਿਹਾ ਸੀ ਉੱਚੇ ਥਾਂ ਤੇ ਨਾ ਜਾਵੀਂ ਤੇ ਤੂੰ ਇਹ ਆਪਣਾ ਛੱਡ ਦੇ ਜਿਹੜਾ ਫੁਰਨਾ ਤੇਰਾ ਹੈ। ਉਹ ਕਹਿੰਦਾ ਨਹੀਂ ਮੈਂ ਜਾਣਾ ਹੈ। ਡਾਕਟਰੀ ਕਰਵਾਈ, ਡਾਕਟਰੀ ਦੇ ਵਿੱਚ ਅਨਫਿੱਟ ਕਰ ਦਿੱਤਾ। ਫਿਰ ਉਹ ਘਰ ਵਾਲੀ ਨਾਲ ਲੜਿਆ, ਕਹਿੰਦੇ ਤੂੰ ਕਿਹਾ ਡਾਕਟਰ ਨੂੰ ਕਿ ਇਹਨੂੰ ਅਨਫਿੱਟ ਕਰ ਦਿਓ। ਘਰ ਵਾਲੀ ਨਾਲ ਲੜਿਆ, ਫਿਰ ਡਾਕਟਰ ਨੂੰ ਜਾ ਕੇ ਕਹਿ ਕੇ, ਅਫਸਰ ਸੀਗਾ ਆਪ, ਉਹ ਸਾਰੀ ਗੱਲ ਠੀਕ ਠਾਕ ਕਰਵਾ ਲਈ ਉਹਨੇ ਸਾਰੀ ਰਿਪੋਰਟ। ਜਦੋਂ ਉੱਥੇ ਕੁਫਰੀ ਉੱਪਰ ਪਹਾੜ ਤੇ ਗਿਆ ਟ੍ਰੇਨਿੰਗ ਵਾਸਤੇ, ਉੱਥੇ ਹਾਰਟ ਅਟੈਕ ਆ, ਉੱਥੇ ਸਰੀਰ ਛੱਡ ਗਿਆ। ਸੋ ਬਾਬਾ ਜੀ ਦੇ ਬਚਨ ਕਿ ਤੇਰੇ ਤੇ ਬੁਢੇਪਾ ਆਉਣਾ ਹੀ ਨਹੀਂ। ਸੋ ਇਸ ਤਰ੍ਹਾਂ ਬਾਬਾ ਜੀ ਸਾਰਿਆਂ ਨੂੰ ਸਾਂਝਾ ਉਪਦੇਸ਼ ਦਿੰਦੇ ਸੀ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੇਹਰਾਦੂਨ ਜਿੱਥੇ ਪਾਉਂਦਾ baba nand singh ji ਨੇ ਮਹਾਨ ਤਪੱਸਿਆ ਕੀਤੀ ਹੈ, ਉੱਥੇ ਬਿਰਾਜਮਾਨ ਹੈ, ਸੰਗਤਾਂ ਨੂੰ ਤਾਰਦੇ ਆ। ਇੱਕ ਦਿਨ ਐਸਾ ਹੋਇਆ, ਸਵੇਰੇ ਰਾਗੀ ਸਮਾਪਤੀ ਕਰਕੇ ਆਸਾ ਦੀ ਵਾਰ ਪ੍ਰਸ਼ਾਦਾ ਪਾਣੀ ਛਕ ਕੇ ਬਾਬਾ ਜੀ ਤਾਂ ਆਪਣੇ ਨਿਤਨੇਮ ਵਿੱਚ ਹੋ ਗਏ ਤੇ ਜਿਹੜੇ ਵਿਹੰਗਮ ਸੀ ਉਹ ਆਪਣੇ ਕਾਰੋਬਾਰ ਕਰ, ਕੋਈ ਵਾਜਾ ਵਜਾਉਂਦਾ, ਕੋਈ ਜੋੜੀ, ਕੋਈ ਕੱਪੜੇ ਦਾ ਕੀ ਕੁਛ ਕਰ। ਇੱਕ ਦਿਨ ਬਾਬਾ ਜੀ ਨੇ ਸੁਨੇਹਾ ਭੇਜਿਆ ਸਾਰਿਆਂ ਨੂੰ, ਛੇਤੀ ਤੋਂ ਛੇਤੀ ਰਾਗੀ ਸਿੰਘ ਸਾਰੇ ਸਾਡੇ ਕੋਲੇ ਪਹੁੰਚੋ, ਜਿਵੇਂ ਵੀ ਹੈ ਉਵੇਂ ਛੇਤੀ ਤੋਂ ਛੇਤੀ ਪਹੁੰਚੋ। ਆ ਗਏ, ਵਾਜੇ ਜੋੜੀਆਂ ਚੁੱਕ ਲਈਆਂ, ਬਾਬਾ ਜੀ ਤੁਰ ਪਏ ਉੱਥੋਂ।
ਡੰਡੀ ਡੰਡੀ ਤੁਰੇ ਗਏ, ਅੱਗੇ ਚੁਰਸਤਾ ਆਉਂਦਾ ਸੀ। ਚੁਰਸਤੇ ਦੇ ਵਿੱਚ ਜਾ ਕੇ ਖੜ੍ਹ ਗਏ ਬਾਬਾ ਜੀ। ਇੱਕ ਪਾਸਿਓਂ ਕੋਈ ਅਰਥੀ ਆ ਰਹੀ ਹੈ। ਬਾਬਾ ਜੀ ਕਹਿੰਦੇ ਭਾਈ ਅਰਥੀ ਉਹ ਕਿਹਦੀ ਆਉਂਦੀ ਹੈ? ਕਹਿੰਦੇ ਜੀ ਉਹ ਚਿਲੂ ਸੀ ਜਿਹੜਾ, ਉਹਦੀ ਮਾਤਾ ਹੋਣੀ ਆ, ਉਹ ਬਿਰਧ ਸੀ, ਉਹ ਸਰੀਰ ਛੱਡ ਗਈ ਹੋਣੀ। ਜੋ ਨੇੜੇ ਆਈ ਤਾਂ ਬਾਬਾ ਜੀ ਐਸੇ ਰਜਾ ਦੇ ਮਾਲਕ, ਪਤਾ ਸੀ ਬਾਬਾ ਜੀ ਨੂੰ ਕਿ ਬਾਬਾ ਆਨੰਦ ਸਿੰਘ ਨੇ ਬਚਨ ਦਿੱਤਾ ਹੈ। ਬਾਬਾ ਜੀ ਅਰਥੀ ਦੇ ਨਾਲ ਹੀ ਤੁਰ ਪਏ, ਨਾਲ ਅਰਥੀ ਨੂੰ ਹੱਥ ਵੀ ਲਾ ਲਿਆ। ਸ਼ਮਸ਼ਾਨ ਘਾਟ 'ਚ ਚਲੇ ਗਏ, ਉੱਥੇ ਕੀਰਤਨ ਕਰਵਾਇਆ ਰਾਗੀਆਂ ਤੋਂ। ਉਹਨਾਂ ਨੂੰ ਫਿਰ ਅਰਥੀ ਨੂੰ ਜਾ ਕੇ ਸਜਾ ਕੇ ਉੱਥੇ ਚਿਖਾ ਦੇ ਉੱਤੇ ਸੰਸਕਾਰ ਕੀਤਾ। ਬਾਬਾ ਜੀ ਵਾਪਸ ਆ ਗਏ। ਰਾਗੀਆਂ ਦੇ ਮਨ ਵਿੱਚ ਬੜਾ ਇਹ ਫੁਰਨਾ, ਬਾਬਾ ਜੀ ਨੇ ਇਹ ਕੀ ਕੌਤਕ ਦਿਖਾਇਆ। ਫਿਰ ਬਾਬਾ ਜੀ ਨੇ ਸ਼ਾਮ ਨੂੰ ਬਚਨ ਕੀਤੇ ਕਿ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਜਦੋਂ ਇੱਥੇ ਬਿਰਾਜਮਾਨ ਸੀ, ਸੰਗਤਾਂ ਨੂੰ ਤਾਰਦੇ ਸੀ, ਇੱਥੇ ਗਰੀਬਾਂ ਦੀਆਂ ਝੁੱਗੀਆਂ ਸੀ, ਇੱਕ ਮਾਈ ਦੀ ਸ਼ਰਧਾ ਭਾਵਨਾ ਸੀ, ਉਹ ਰੋਜ਼ ਦੁੱਧ ਦੀ ਗੜਵੀ ਲੈ ਕੇ ਬਾਬਾ ਆਨੰਦ ਸਿੰਘ ਦੇ ਕੋਲੇ ਆਇਆ ਕਰੇ, ਲੰਗਰ 'ਚ ਫੜਾ ਕੇ ਮੁੜ ਜਾਇਆ ਕਰੇ। ਕਾਫੀ ਸਮਾਂ ਆਉਂਦੀ। ਇੱਕ ਦਿਨ ਬਾਬਾ ਜੀ ਨੇ ਪੁੱਛ ਲਿਆ, ਮਾਈ ਕਿਸ ਤਰ੍ਹਾਂ ਆਉਂਦੀ ਆ, ਕੀ ਭਾਵਨਾ ਤੇਰੀ, ਮੰਗ ਕੀ ਮੰਗਦੀ ਆ? ਬਾਬਾ ਜੀ ਮਾਤਾ ਕਹਿਣ ਲੱਗੀ, ਬਾਬਾ ਜੀ ਮੈਨੂੰ ਜਮਾਂ ਤੋਂ ਬੜਾ ਡਰ ਲੱਗਦਾ, ਮੌਤ ਤੋਂ ਬੜਾ ਡਰ ਲੱਗਦਾ, ਕਿਰਪਾ ਕਰਕੇ ਤੁਸੀਂ ਮੇਰਾ ਅੰਤ ਸਮਾਂ ਸੰਭਾਲਿਓ। ਮੈਨੂੰ ਤੁਸੀਂ ਜਦੋਂ ਮੈਂ ਸਰੀਰ ਛੱਡ ਗਈ, ਮੈਨੂੰ ਆਪ ਮੇਰਾ ਸ਼ਿਸ਼ਕਾਰ ਕਰਵਾਇਓ ਨਾਲ ਜਾ ਕੇ ਤੇ ਆਪ ਆਰਤੀ ਨੂੰ ਹੱਥ ਲਾਇਓ, ਤਾਂ ਮੇਰੀ ਕਲਿਆਣ ਹੋਵੇਗੀ, ਭਲਾ ਹੋ ਜਾਊਗਾ। ਬਾਬਾ ਜੀ ਕਹਿੰਦੇ ਮਾਤਾ ਕਿਹੋ ਜਿਹੀ ਮੰਗ ਮੰਗ, ਚਲੋ ਅਸੀਂ ਬਚਨ ਕਰਤਾ, ਐਵੇਂ ਹੋਵੇਗਾ। ਬਾਬਾ ਆਨੰਦ ਸਿੰਘ ਜੀ ਮਹਾਰਾਜ ਚੋਲਾ ਬਦਲ ਗਏ। ਜਦੋਂ ਮਾਈ ਨੇ ਸਰੀਰ ਛੱਡਿਆ, ਉਦੋਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਉਹੀ ਰੂਪ ਸੀ। ਉਸੇ ਵੇਲੇ ਬਾਬਾ ਜੀ ਨੇ ਜਾ ਕੇ ਸਾਰਾ ਕਾਰਜ ਕਰਵਾਇਆ। ਸੋ ਇਸ ਤਰ੍ਹਾਂ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਉਹੀ ਜੋਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਦੁਨੀਆ ਨੂੰ 7.5 ਲੱਖ ਪ੍ਰਾਣੀ ਨੂੰ ਅੰਮ੍ਰਿਤ ਛਕਾ ਕੇ ਗੁਰਮਤਿ ਵਾਲੇ ਪਾਸੇ ਲਾਇਆ। ਸੋ ਬਾਬਾ ਜੀ ਦੀ ਜੈ ਜੈਕਾਰ ਇਸ ਕਰਕੇ ਸਾਰੇ ਸੰਸਾਰ ਦੇ ਵਿੱਚ ਹੋ ਰਹੀ ਹੈ। ਕਿਵੇਂ ਬਾਬਾ ਜੀ ਨੇ ਤਾਰਿਆ, ਆਓ ਬਾਬਾ ਜੀ ਦੇ ਹਜ਼ੂਰੀ ਕਵੀ ਬਾਬਾ ਗੇਜਾ ਸਿੰਘ ਦੀ ਲਿਖੀ ਹੋਈ ਕਵਿਤਾ ਨੂੰ ਇਸ ਤਰ੍ਹਾਂ ਸਰਵਣ ਕਰੋ। ਆਈ ਜੋਤ ਜਾਣੋ ਪੁਰਖ ਅਕਾਲ ਦੀ, ਆਈ ਜੋਤ ਜਾਣੋ ਪੁਰਖ ਅਕਾਲ ਦੀ, ਕਈਆਂ ਭਾਨਾਂ ਨਾਲੋਂ ਵੱਧ ਤੇਜੀ ਭਾਲ ਦੀ, ਮਨ ਠਾਰੇ ਤੇਜੀ ਸੁੰਦਰ ਜਲਾਲ ਦੀ, ਨੂਰੋ ਨੂਰ ਹੋਇਆ ਦੁਨੀਆ ਦੇ ਵਿੱਚ ਸਾਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਫੜਿਆ ਹੱਥ ਵਿੱਚ ਨਾਮ ਦਾ ਨਿਸ਼ਾਨ ਜੀ, ਮਾਰੇ ਖਿੱਚ ਖਿੱਚ ਬਚਨਾਂ ਦੇ ਬਾਣ ਜੀ, ਤੀਰ ਬਿਨ ਬਿਨ ਸੀਨਿਆਂ ਨੂੰ ਜਾਣ ਜੀ, ਬਿਠਾਉਂਦੇ ਬਚਨਾਂ ਨ ਸਭਨਾਂ ਨੂੰ ਬੰਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।
ਪੰਜੇ ਚੋਰਾਂ ਨੂੰ ਪਤਾਲ ਵਿੱਚ ਛੱਡਿਆ, ਜੂੜ ਮਾਇਆ ਦਾ ਜੋ ਮਾਤ ਲੋਕ ਵੱਢਿਆ, ਝੰਡਾ ਸੱਚ ਦਾ ਆਕਾਸ਼ ਵਿੱਚ ਗੱਡਿਆ, ਸ਼ਾਨੀ ਭਾਰਤ ਦੇ ਜੋ ਸੂਰਜ ਤੇ ਚੰਦ ਤਾਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਕਰਕੇ ਚਾਰ ਚਾ ਜੋ ਸਭ ਨੂੰ ਹਰਾਉਂਦੇ ਸੀ, ਜਿਹੜੇ ਵੱਡੇ ਵੱਡੇ ਖੱਬੀ ਖਾਂ ਕਹਾਉਂਦੇ ਸੀ, ਉਹ ਵੀ ਆਣ ਕੇ ਤੇ ਅੱਗੇ ਨੀਵੀਂ ਪਾਉਂਦੇ ਸੀ। ਹਉਮੈ ਹੰਗਤਾ ਦਾ ਭਾਂਡਾ ਦਿੰਦੇ ਭੰਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।
ਬਾਣੀ ਕਰਦੇ ਇਲਾਹੀ ਜਾਂ ਅਗੰਮ ਦੀ, ਢਹਿੰਦੇ ਡਿੱਗਦੇ ਦਿਲਾਂ ਦੇ ਤਾਈਂ ਥੰਮਦੀ, ਵੇਦ ਬਖਤਿਆਂ ਦੀ ਸੁਰਤੀ ਜੋ ਕੰਬਦੀ, ਕਹਿੰਦੇ ਬਾਬਾ ਜੀ ਨੇ ਬਚਨ ਕਿੱਥੋਂ ਉਚਾਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਦੇ ਕੇ ਬਾਬਾ ਜੀ ਨੇ ਸੱਚਾ ਉਪਦੇਸ਼ ਜੀ, ਲੱਖਾਂ ਬੰਦਿਆਂ ਦੇ ਰਖਾ ਤੇ ਦਾੜੀ ਕੇਸ ਜੀ। ਸੋਹਣੇ ਸਿੱਖੀ ਦੇ ਬਣਾ ਤੇ ਜਾਣੋ ਵੇਸ ਜੀ, ਸੋਹਣੇ ਸਿੱਖੀ ਦੇ ਬਣਾ ਤੇ ਜਾਣੋ ਵੇਸ ਜੀ। ਥੰਮ ਧਰਮ ਦੇ ਦੁਨੀਆ ਦੇ ਬੰਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।
ਕੀਤਾ ਸੱਚਾ ਉਪਦੇਸ਼ ਗੁਰਮਤਿ ਦਾ, ਕੀਤਾ ਨਿਰਣਾ ਜੋ ਸੱਤ ਤੇ ਅਸੱਤ ਦਾ, ਚਾਹਿਆ ਬਾਬਾ ਜੀ ਨੇ ਭਲਾ ਸਰਬੱਤ ਦਾ, ਤਾਂ ਹੀ ਬਾਬਾ ਜੀ ਨੂੰ ਮੰਨਦੇ ਬਾਰਨ ਚਾਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਉਹ ਜੀ ਤੇ ਨਜ਼ਰ ਸਵੱਲੜੀ ਦਾ ਪੈਂਦੀ ਸੀ, ਮਲ ਪਾਪਾਂ ਦੀ ਜੋ ਮਨ ਉੱਤੋਂ ਲਹਿੰਦੀ ਸੀ। ਮੱਲੋ ਮੱਲੀ ਜੀਬਾ ਤੂੰ ਹੀ ਤੂੰ ਹੀ ਕਹਿੰਦੀ ਸੀ, ਮਨ ਮੁੱਖਾਂ ਦੇ ਵੀ ਮੰਨ ਜਾਂਦੇ ਮਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।
ਜਿਵੇਂ ਸਭ ਦੇ ਦਿਲਾਂ ਤੇ ਬਾਬੇ ਵਸਦੇ, ਫੁਰਨੇ ਸਭ ਦੇ ਦਿਲਾਂ ਦੇ ਸਹੀ ਦੱਸਦੇ, ਨੈਣਾ ਬੁੱਲਾਂ ਵਿੱਚੋਂ ਥੋੜਾ ਥੋੜਾ ਹੱਸਦੇ, ਬੜੇ ਕਰਦੇ ਬਚਨ ਮਿੱਠੇ ਪਿਆਰੇ ਪਿਆਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਉਹ ਲੱਖਾਂ ਬੰਦਿਆਂ ਦੀ ਝੋਲੀ ਦਾਤਾਂ ਪਾਤੀਆਂ, ਅਣਮੁੱਲੀਆਂ ਜੋ ਦਾਤਾਂ ਹੈ ਲਟਾਤੀਆਂ, ਆਸਾਂ ਬੰਦਾਂ ਦੀਆਂ ਆਸਾਂ ਜੋ ਪੁਜਾਤੀਆਂ। ਜਿਹਨੇ ਕਿਹਾ ਪਰ ਤੇਰਾ ਤਨ ਮਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।
ਦੁੱਖ ਦੁਖੀਆਂ ਦਾ ਜਰਾ ਨਾ ਸਹਾਰ ਦੇ, ਸਭ ਦੁਖੜੇ ਤੇ ਦਰਦ ਨਿਵਾਰ ਦੇ, ਵੱਡੇ ਵੱਡੀ ਪਾਪੀ ਮੇਰਾ ਘਰ ਤਾਰ ਦੇ, ਦੋ ਚਾਰ ਜਾਂ ਹਜ਼ਾਰਾਂ ਨਹੀਂ ਲੱਖਾਂ ਤਾਰੇ ਜੀ, ਚੋਜ ਬਾਬਾ ਜੀ ਦੇ ਜੱਗ ਦੇ ਵਿੱਚੋਂ ਨਿਆਰੇ ਜੀ।
ਗੁਰਬਾਣੀ ਦੇ ਚਲਾ ਕੇ ਤਿੱਖੇ ਤੀਰਾਂ ਨੂੰ, ਗੁਰਬਾਣੀ ਦੇ ਚਲਾ ਕੇ ਤਿੱਖੇ ਤੀਰਾਂ ਨੂੰ, ਬਸ ਕਰ ਲਿਆ ਬਾਦਸ਼ਾਹ ਵਜ਼ੀਰਾਂ ਨੂੰ, ਬਿੰਨ ਬਿੰਨ ਕੇ ਬਿਠਾਉਂਦੇ ਵੱਡੇ ਪੀਰਾਂ ਨੂੰ। ਦਸ ਗੇਜਾ ਸਿੰਘ ਖੋਲ ਦਿੰਦੇ ਕੰਨ ਬਾਬਾ ਜੀ, ਸਾਰੇ ਬੋਲ ਕੇ ਜਵਾਨੋ ਕਹੋ ਧੰਨ ਬਾਬਾ ਜੀ।